ਹਾਂਜੀ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਕਾਫੀ ਸਾਥੀਆਂ ਦੇ ਪਿਛਲੇ ਕੁਝ ਦਿਨਾਂ ਤੋਂ ਮੈਸੇਜ ਆਏ ਸੀਗੇ ਕਿ ਸਾਡੇ ਡਿਪਾਰਟਮੈਂਟ ਦੀ ਜਿਹੜੀ ਸੈਲਰੀ ਆ, ਪ੍ਰੋਬੇਸ਼ਨ ਪੀਰੀਅਡ ਪੂਰਾ ਹੋਣ ਤੋਂ ਬਾਅਦ ਕਿੰਨੀ ਹੋਊਗੀ, ਇਸ ਬਾਰੇ ਜ਼ਰੂਰ ਦੱਸਿਆ ਜਾਵੇ। ਤਾਂ ਇਸ ਵੀਡੀਓ ਰਾਹੀਂ ਵੱਖ-ਵੱਖ ਡਿਪਾਰਟਮੈਂਟ ਜਿਹੜੇ 17 ਜੁਲਾਈ 2020 ਤੋਂ ਮੁਲਾਜ਼ਮ ਭਰਤੀ ਆ ਬਾਅਦ 'ਚ ਅਤੇ ਉਸ ਤੋਂ ਪਹਿਲਾਂ ਭਰਤੀ ਜਿਹੜੇ ਵੱਖਰੀ ਵੱਖਰੀ ਬੇਸਿਕ ਦੇ ਹਿਸਾਬ ਨਾਲ ਫਰਕ ਦੱਸਿਆ ਗਿਆ ਸੈਲਰੀ ਦਾ, ਕਿ ਜੇਕਰ ਉਹ ਪੰਜਾਬ ਦੇ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਤਨਖਾਹ ਲੈ ਰਹੇ ਹੁੰਦੇ ਤਾਂ ਕਿੰਨੀ ਹੋਣੀ ਸੀ ਅਤੇ ਹੁਣ ਉਹਨਾਂ ਦੀ ਕਿੰਨੀ ਹੈ ਅਤੇ ਫਰਕ ਕਿੰਨਾ ਰਹੂਗਾ ਪ੍ਰਤੀ ਮਹੀਨਾ। ਆਓ ਆਪਾਂ ਸ਼ੁਰੂ ਕਰਦੇ ਹਾਂ ਸਿੱਖਿਆ ਵਿਭਾਗ ਦੀਆਂ ਜਿਹੜੀਆਂ ਭਰਤੀਆਂ ਹੋਈਆਂ ਉਹਨਾਂ ਤੋਂ। ਜਿਹੜੀ ਮਾਸਟਰ ਕੇਡਰ ਦੀ ਜਿਹੜੀ ਭਰਤੀਆਂ ਹੋਈਆਂ, ਜਿਵੇਂ 3704, 2392 ਅਤੇ 4161। ਆਪਾਂ ਗੱਲ ਕਰੀਏ ਜੇ ਪੰਜਾਬ ਦੇ ਆ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ, ਜਿਹੜੇ ਪੰਜਾਬ ਦੇ ਬਾਕੀ ਮੁਲਾਜ਼ਮਾਂ 'ਤੇ ਲਾਗੂ ਆ, ਤਾਂ ਉਹਦੀ ਬੇਸਿਕ ਜਿਹੜੀ ਸੈਲਰੀ ਉਹ 45,400 ਆ। ਅਤੇ ਪੰਜਾਬ ਦੇ ਵਿੱਚ ਜੋ ਡੀਏ ਹੁਣ ਚੱਲ ਰਿਹਾ 17,252 ਰੁਪਈਏ, 38% ਡੀਏ ਹਿਸਾਬ ਨਾਲ 17,252 ਰੁਪਈਏ ਉਹ ਬਣਦੇ ਆ। 8% ਜਿਹੜਾ HRA ਆ 3632 ਰੁਪਈਏ, ਮੋਬਾਈਲ ਭੱਤਾ 500 ਰੁਪਈਆ, ਮੈਡੀਕਲ ਭੱਤਾ 1000 ਰੁਪਇਆ ਅਤੇ ਗਰੋਸ ਸੈਲਰੀ ਜਿਹੜੀ ਬਣਦੀ ਆ ਉਹ 67,784 ਰੁਪਈਏ। ਉਸ ਤੋਂ ਬਾਅਦ ਡਿਡਕਸ਼ਨ ਦੀ ਗੱਲ ਕਰੀਏ, 10% ਜਿਹੜਾ NPS ਕੱਟਿਆ ਜਾਂਦਾ 6265 ਰੁਪਈਏ, 200 ਰੁਪਈਆ ਡਿਵੈਲਪਮੈਂਟ ਟੈਕਸ ਅਤੇ 120 ਰੁਪਈਏ GIS। Net salary ਜਿਹੜੀ ਮਤਲਬ ਖਾਤੇ 'ਚ ਆਉਣੀ ਆ ਆਪਣੇ, ਉਹ 61,199, ਲਗਭਗ 62,000 ਰੁਪਈਆ ਖਾਤੇ 'ਚ ਆਉਣੀ ਸੀ ਅਗਰ ਇਹ ਪੰਜਾਬ ਦੇ ਪੇ ਸਕੇਲ 'ਤੇ ਹੁੰਦੇ। ਅਤੇ ਜੋ ਪੰਜਾਬ ਦੇ ਪੇ ਸਕੇਲ 'ਤੇ ਮੁਲਾਜ਼ਮ ਭਰਤੀ ਆ 17 ਜੁਲਾਈ 20 ਤੋਂ ਪਹਿਲਾਂ ਸਿੱਖਿਆ ਵਿਭਾਗ 'ਚ, ਉਹਨਾਂ ਦੀ ਇਹ ਸੈਲਰੀ ਆ ਰਹੀ ਆ 61,199 ਰੁਪਈਏ। ਹੁਣ ਆਪਾਂ ਜੇ ਗੱਲ ਕਰੀਏ 17 ਜੁਲਾਈ 2020 ਤੋਂ ਬਾਅਦ ਭਰਤੀਆਂ ਜਿਹੜੀਆਂ ਹੋਈਆਂ 3704, 2392, 4161, ਇਹਨਾਂ ਦੀ ਜੇ ਸੈਲਰੀ ਦੀ ਗੱਲ ਕਰੀਏ ਜੋ ਉਹਨਾਂ ਨੂੰ ਮਿਲ ਰਹੀ ਹੈ ਹੁਣ, ਇਹਨਾਂ ਦੀ ਬੇਸਿਕ 35,400 ਆ, ਡੀਏ 38% ਦੇ ਹਿਸਾਬ ਨਾਲ 13,452 ਅਤੇ HRA 8% 2832 ਰੁਪਈਏ, ਮੋਬਾਈਲ ਅਲਾਉਂਸ ਉਹੀ 500 ਰੁਪਈਆ ਅਤੇ ਮੈਡੀਕਲ 1000। ਗਰੋਸ ਸੈਲਰੀ ਬਣਦੀ ਹੈ ਜੀ 53,184 ਰੁਪਈਏ। NPS 10% ਕੱਟ ਕੇ, ਡਿਵੈਲਪਮੈਂਟ 200 ਰੁਪਈਆ ਕੱਟ ਕੇ ਅਤੇ GIS 120 ਰੁਪਈਏ ਕੱਟ ਕੇ ਹੁਣ ਜੋ ਸੈਲਰੀ ਮਿਲ ਰਹੀ ਹੈ 3704 ਮਾਸਟਰ ਕੇਡਰ ਭਰਤੀ ਨੂੰ 47,979 ਰੁਪਈਏ, ਜੋ ਪਰਖਕਾਲ ਦਾ ਸਮਾਂ ਪੂਰਾ ਹੋਣ ਤੋਂ ਬਾਅਦ ਖਾਤੇ 'ਚ ਆ ਰਹੀ ਹੈ।
ਜੇ ਆਪਾਂ ਹੁਣ ਫਰਕ ਦੀ ਗੱਲ ਕਰ ਰਹੀਏ ਕਿ ਫਰਕ ਕਿੰਨਾ ਦੋਵਾਂ ਤਨਖਾਹਾਂ ਦੇ ਵਿੱਚ, ਫਰਕ ਬਹੁਤ ਵੱਡਾ ਜੀ। 61,900, 61,199 ਰੁਪਈਏ ਮਿਲਣੇ ਸੀ, ਮਿਲ ਕਿੰਨੇ ਰਹੇ ਆ? 47,979 ਰੁਪਈਏ, ਅਤੇ ਲਗਭਗ 13,220 ਰੁਪਈਏ ਇੱਕ ਮਹੀਨੇ ਦੀ ਤਨਖਾਹ ਘੱਟ ਮਿਲ ਰਹੀ ਹੈ ਜੀ। ਜੇਕਰ ਆਪਾਂ ਸਿੱਖਿਆ ਵਿਭਾਗ ਦੀ ਮਾਸਟਰ ਕੇਡਰ ਭਰਤੀ ਦੀ ਗੱਲ ਕਰੀਏ ਤਾਂ 13,220 ਰੁਪਈਏ ਇੱਕ ਮਹੀਨੇ ਦਾ ਘਾਟਾ ਪੈ ਰਿਹਾ। ਤੁਸੀਂ ਇਹਨੂੰ ਸਾਲ ਦੀ ਜਿਹੜੀ ਕੈਲਕੂਲੇਸ਼ਨ ਕਰ ਸਕਦੇ ਹੋ 12 ਨਾਲ ਗੁਣਾ ਕਰਕੇ, ਇੰਨਾ ਘਾਟਾ ਜਿਹੜਾ ਮਾਸਟਰ ਕੇਡਰ ਭਰਤੀ ਨੂੰ ਪੈ ਰਿਹਾ। ਉਸ ਤੋਂ ਬਾਅਦ ਆਪਾਂ ਜੇ ਆ ਜਾਈਏ ਨਰਸਿੰਗ ਸਟਾਫ ਜਿਹੜਾ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਜੇ ਉਹ ਪੰਜਾਬ ਦੇ ਪੇ ਸਕੇਲ 'ਤੇ ਹੁੰਦੇ ਤਾਂ ਉਹਨਾਂ ਦੀ ਬੇਸਿਕ ਜਿਹੜੀ ਆ ਉਹ 44,500 ਹੋਣੀ ਸੀ। ਉਸ ਤੋਂ ਬਾਅਦ 38% ਡੀਏ ਲਾ ਕੇ, 8% HRA ਲਾ ਕੇ, ਮੋਬਾਈਲ ਭੱਤਾ ਅਤੇ ਮੈਡੀਕਲ ਅਲਾਉਂਸ ਲਾ ਕੇ ਉਹਨਾਂ ਦੀ ਗਰੋਸ ਸੈਲਰੀ ਜਿਹੜੀ ਆ 66,470 ਰੁਪਈਏ ਬਣਨੀ ਸੀ। 10% NPS ਅਤੇ ਬਾਕੀ ਚੀਜ਼ਾਂ ਕੱਟ ਕੇ ਜੋ ਉਹਨਾਂ ਦੇ ਖਾਤੇ 'ਚ ਆਉਣੀ ਸੀ 60,009 ਰੁਪਏ ਦੇ ਲਗਭਗ। ਪਰ ਜੋ ਹੁਣ ਉਹਨਾਂ ਨੂੰ ਮਿਲ ਰਿਹਾ ਨਰਸਿੰਗ ਸਟਾਫ ਨੂੰ 17/7/20 ਤੋਂ ਬਾਅਦ, ਬੇਸਿਕ ਉਹਨਾਂ ਦੀ 29,200 ਆ, ਡੀਏ 38% 11,096 ਰੁਪਈਏ, 8% HRA, mobile ਭੱਤਾ ਅਤੇ ਮੈਡੀਕਲ ਅਲਾਉਂਸ ਲਾ ਕੇ ਗਰੋਸ ਸੈਲਰੀ ਉਹਨਾਂ ਦੀ ਬਣਦੀ ਆ 44,132 ਰੁਪਈਏ। ਉਹੀ ਸਾਰੀਆਂ ਡਿਡਕਸ਼ਨ ਕਰਕੇ ਨੈਟ ਸੈਲਰੀ ਜਿਹੜੀ ਉਹਨਾਂ ਨੂੰ ਹੁਣ ਪਰਖਕਾਲ ਦਾ ਸਮਾਂ ਪਾਰ ਹੋਣ ਤੋਂ ਬਾਅਦ 39,000 ਤੇ 783 ਰੁਪਈਏ ਮਿਲਣੀ ਹੈ ਜੀ। ਕੀ ਆ ਫਰਕ ਦੀ ਗੱਲ ਕਰੀਏ, 60,009 ਰੁਪਈਏ ਅਤੇ 39,783 ਰੁਪਈਏ ਜੇ ਘਟਾ ਦਈਏ ਆਪਾਂ, ਇਹ ਫਰਕ ਆ। ਲਗਭਗ ਮਹੀਨੇ ਦਾ 20,000 ਤੇ 226 ਰੁਪਈਆਂ ਦਾ ਘਾਟਾ ਜਿਹੜਾ ਉਹ ਨਰਸਿੰਗ ਸਟਾਫ ਨੂੰ ਹੋ ਰਿਹਾ, 20,000 ਤੇ 226 ਰੁਪਈਏ। ਜੇ ਆਪਾਂ ਗੱਲ ਕਰੀਏ ਸਾਲ ਦੀ ਤਾਂ 2 ਲੱਖ ਤੋਂ ਵੱਧ ਦਾ ਘਾਟਾ ਜਿਹੜਾ ਉਹਨਾਂ ਨੂੰ ਪੈ ਰਿਹਾ। ਅੱਗੇ ਗੱਲ ਕਰੀਏ ਆਪਾਂ ਜੇ ETT ਅਧਿਆਪਕ ਜਿਹੜੇ ਆ ਉਹਨਾਂ ਦੀ ਤਨਖਾਹ ਦੀ ਸਕੂਲ ਸਿੱਖਿਆ ਵਿਭਾਗ 'ਚ, ਜੇ ਉਹ ਛੇਵੇਂ ਪੇ ਕਮਿਸ਼ਨ 'ਤੇ ਹੁੰਦੇ ਜਾਂ ਜਿਹੜੇ ਇਹਨਾਂ ਤੋਂ ਪਹਿਲਾਂ ਅਧਿਆਪਕ ਸੀਗੇ, ਉਹਨਾਂ ਦੀ ਬੇਸਿਕ 39,000 ਆ, ਡੀਏ 38% 14,820, HRA 8% ਅਤੇ ਮੋਬਾਈਲ ਅਤੇ ਮੈਡੀਕਲ ਅਲਾਉਂਸ ਲਾ ਕੇ ਗਰੋਸ ਸੈਲਰੀ ਬਣਦੀ ਹੈ ਜੀ 58,440 ਰੁਪਈਏ।
NPS ਕੱਟ ਕੇ, ਡਿਵੈਲਪਮੈਂਟ ਟੈਕਸ ਕੱਟ ਕੇ, GIS ਕੱਟ ਕੇ ਜਿਹੜੀ ਨੈਟ ਸੈਲਰੀ ਜਿਹੜੀ ਉਹਨਾਂ ਦੇ ਖਾਤੇ 'ਚ ਆਉਣੀ ਸੀ, ਉਹ ਸੀ 52,738 ਰੁਪਈਏ। ਇੱਥੇ ਇੱਕ ਗੱਲ ਹੋਰ ਨੋਟ ਕਰ ਲਈਏ ਕਿ ਮਾਸਟਰ ਕੇਡਰ ਨੂੰ ਜਿਹੜੀ ਆ 17/7/20 ਤੋਂ ਬਾਅਦ ਭਰਤੀ ਨੂੰ 47,979 ਮਿਲ ਰਹੀ ਆ, ਯਾਨੀ ਕਿ ਪੰਜਾਬ ਦੇ ETT cadre ਨਾਲੋਂ ਵੀ ਘੱਟ ਸੈਲਰੀ ਮਾਸਟਰ ਕੇਡਰ ਨੂੰ 17/7/20 ਤੋਂ ਬਾਅਦ ਭਰਤੀ ਮੁਲਾਜ਼ਮਾਂ ਨੂੰ ਮਿਲ ਰਹੀ ਆ। ETT ਵਾਲੇ ਜਿਹੜੇ ਪੰਜਾਬ ਦੇ ਆ, ਉਹਨਾਂ ਨੂੰ ਮਾਸਟਰ ਕੇਡਰ ਦੀ 47,979 ਤੋਂ 52,788, ਲਗਭਗ 3 3500 ਰੁਪਈਆ ਵੱਧ ਮਿਲ ਰਿਹਾ ਸੀ। ਹੁਣ ਗੱਲ ਕਰੀਏ ETT ਦੀ ਜਿਹੜੀ ਸੈਲਰੀ ਆ 17/7/20 ਤੋਂ ਬਾਅਦ ਵਾਲੇ ਮੁਲਾਜ਼ਮ ਆ, ਉਹਨਾਂ ਨੂੰ ਬੇਸਿਕ 29,200 ਮਿਲ ਰਹੀ ਆ। ਜਦੋਂ ਉਹਨਾਂ ਦਾ ਪਰਖਕਾਲ ਦਾ ਸਮਾਂ ਪੂਰਾ ਹੋ ਜਾਊਗਾ, ਉਦੋਂ ਬਾਅਦ 38% DA, 8% ਜਿਹੜਾ HRA, mobile ਭੱਤਾ ਉਹੀ, ਮੈਡੀਕਲ ਅਲਾਉਂਸ ਵੀ ਉਹੀ, ਗਰੋਸ ਸੈਲਰੀ 44,132 ਹੋ ਜਾਊਗੀ ਇਹਨਾਂ ਦੀ। 10% NPS ਕੱਟ ਕੇ, ਡਿਵੈਲਪਮੈਂਟ ਟੈਕਸ ਕੱਟ ਕੇ ਤੇ GIS ਕੱਟ ਕੇ ਜੋ ਜਿਹੜੇ ETT 6635 ਆ, ਜਦੋਂ ਉਹਨਾਂ ਦਾ ਪਰਖਕਾਲ ਦਾ ਸਮਾਂ ਪੂਰਾ ਹੋ ਜਾਊਗਾ ਤਾਂ ਉਹਨਾਂ ਨੂੰ 39,783 ਰੁਪਈਏ ਜਿਹੜੀ ਆ ਉਹ ਸੈਲਰੀ ਖਾਤੇ 'ਚ ਮਿਲੂਗੀ ਜੀ। 39,783 ETT 6635 ਜਾਂ ਇਸ ਤੋਂ ਬਾਅਦ ਜਿਹੜੀਆਂ ਵੀ ਭਰਤੀਆਂ ਆਉਣਗੀਆਂ, ਜਿਹਨਾਂ ਨੂੰ 29,200 ਸੈਲਰੀ ਮਿਲ ਰਹੀ ਹੈ ਜਾਂ ਹੋਰ ਵੀ ਕਿਸੇ ਡਿਪਾਰਟਮੈਂਟ 'ਚ ਜਿਹਨੂੰ 29,200 ਬੇਸਿਕ ਮਿਲ ਰਹੀ ਹੈ, ਤਾਂ 39,783 ਰੁਪਈਏ ਪਰਖਕਾਲ ਸਮਾਂ ਪੂਰਾ ਹੋਣ ਤੋਂ ਬਾਅਦ ਤਨਖਾਹ ਮਿਲੂਗੀ। ਹੁਣ ਆਪਾਂ ਜੇ ਗੈਪ ਦੀ ਗੱਲ ਕਰੀਏ ਵੀ ਕਿੰਨਾ ਫਰਕ ਆ, ਮਿਲਣੀ ਸੀ 52,738, ਮਿਲ ਰਹੀ ਆ 39,783, ਤਾਂ 12,955, ਲਗਭਗ 13,000 ਦੇ ਲਗਭਗ ਜਿਹੜਾ ਫਰਕ ਮਹੀਨੇ ਦਾ ਉਹ ਇਹਨਾਂ ਦਾ ਵੀ ਬਣ ਰਿਹਾ। ਤੇ ਤੁਸੀਂ ਇਹਨੂੰ ਵੀ ਸਾਲ ਨਾਲ ਕੈਲਕੂਲੇਸ਼ਨ ਕਰ ਸਕਦੇ ਹੋ, ਇੰਨਾ ਇੰਨਾ ਫਰਕ ਤਨਖਾਹਾਂ ਦਾ ਜਿਹੜਾ ਪੈ ਰਿਹਾ ਜੀ। ਉਸ ਤੋਂ ਅੱਗੇ ਗੱਲ ਕਰ ਲਈਏ ਹੁਣ ਆਪਾਂ, ਜਿਵੇਂ ਕਲਰਕ ਆ ਕਿਸੇ ਵੀ ਡਿਪਾਰਟਮੈਂਟ 'ਚ, ਚਾਹੇ ਪਟਵਾਰੀ ਆ ਤੇ ਚਾਹੇ ਜਿਹੜੇ ਪੰਜਾਬ ਪੁਲਿਸ ਦੇ ਕਾਂਸਟੇਬਲ ਆ, ਜਿਹੜੇ 17 ਜੁਲਾਈ 20 ਤੋਂ ਬਾਅਦ ਭਰਤੀ ਆ। ਅਸਲ 'ਚ ਮੈਨੂੰ ਇਹਨਾਂ ਦੀ ਜਿਹੜੀ ਪੰਜਾਬ ਵਾਲਿਆਂ ਦੀ ਬੇਸਿਕ ਸੈਲਰੀ ਨਹੀਂ ਪਤਾ ਸੀ ਕਿ ਬੇਸਿਕ ਕਿੰਨੀ ਆ, ਤਾਂ ਸਿਰਫ ਮੈਂ ਜਿਹੜਾ ਇਹਨਾਂ ਦਾ ਉਹ ਟੇਬਲ ਬਣਾਤਾ ਕਿ 17/7/20 ਤੋਂ ਬਾਅਦ ਜਿਨ੍ਹਾਂ ਦੀ ਵੀ ਬੇਸਿਕ 19,900 ਆ, ਭਾਵੇਂ ਉਹ ਪਟਵਾਰੀ ਆ, ਭਾਵੇਂ ਉਹ ਕਲਰਕ ਆ, ਭਾਵੇਂ ਉਹ ਪੰਜਾਬ ਪੁਲਿਸ ਦੇ ਕਾਂਸਟੇਬਲ ਆ, ਭਾਵੇਂ ਹੋਰ ਵੀ ਕੋਈ ਮਹਿਕਮਾ ਜਿਨ੍ਹਾਂ ਦੀ 19,900 ਬੇਸਿਕ ਆ, ਜਿਨ੍ਹਾਂ ਦੀ ਬੇਸਿਕ ਹੁਣ ਅੰਡਰ ਪ੍ਰੋਬੇਸ਼ਨ 19,900 ਆ, ਸੈਲਰੀ ਜਿਹੜੀ ਬਣੂਗੀ ਪ੍ਰੋਬੇਸ਼ਨ ਪੂਰਾ ਹੋਣ ਤੋਂ ਬਾਅਦ 38% DA ਨਾਲ 7562 ਰੁਪਈਏ, 8% HRA, mobile allowance 500 ਹੋਊਗਾ, ਮੈਡੀਕਲ ਅਲਾਉਂਸ 1000 ਰੁਪਈਆ ਤੇ ਗਰੋਸ ਸੈਲਰੀ ਜਿਹੜੀ ਆ ਉਹ 30,554 ਰੁਪਈਏ ਬਣੂਗੀ ਜੀ।
NPS ਜਿਹੜਾ 10% ਕੱਟ ਕੇ, ਡਿਵੈਲਪਮੈਂਟ 200 ਕੱਟ ਕੇ ਤੇ GIS 120 ਰੁਪਏ ਕੱਟ ਕੇ ਉਹਨਾਂ ਨੂੰ ਜਿਹੜੀ ਆ ਸਿਰਫ ਤੇ ਸਿਰਫ 27,488 ਰੁਪਏ ਤਨਖਾਹ ਮਿਲੂਗੀ, ਜਿਨ੍ਹਾਂ ਨੂੰ ਵੀ 19,900 ਬੇਸਿਕ ਹੁਣ ਮਿਲ ਰਹੀ ਆ। 19,900 ਚੋਂ ਵੀ ਕੱਟ ਕਟਾ ਕੇ ਮਤਲਬ 16-17 ਹਜ਼ਾਰ ਮਿਲਦਾ ਹੋਊਗਾ। ਕਲਰਕ ਉਹ ਭਾਵੇਂ ਕਿਸੇ ਵੀ ਵਿਭਾਗ 'ਚ ਹੋਣ, ਪਟਵਾਰੀ ਹੋਣ ਤੇ ਪੰਜਾਬ ਪੁਲਿਸ ਦੇ ਜਿਹੜੇ ਕਾਂਸਟੇਬਲ ਹੋਣ, ਉਹਨਾਂ ਦੀ ਤਨਖਾਹ ਪ੍ਰੋਬੇਸ਼ਨ ਤੋਂ ਬਾਅਦ 27,488 ਰੁਪਏ ਬਣੂਗੀ। ਬਹੁਤ ਵੱਡਾ ਘਾਟਾ ਜੀ। ਜੇ ਇਹ ਪੰਜਾਬ ਦੇ ਪੇ ਸਕੇਲ ਤੇ ਹੁੰਦੇ ਤਾਂ 45 ਤੋਂ 50 ਹਜ਼ਾਰ ਦੇ ਵਿੱਚ ਵਿੱਚ ਜਿਹੜੀ ਆ ਇਹਨਾਂ ਦੀ ਜਿਹੜੀ ਤਨਖਾਹ ਬਣਨੀ ਸੀ। ਤੁਸੀਂ ਮੰਨ ਕੇ ਚੱਲੋ ਇਹਨਾਂ ਨੂੰ ਵੀ ਜਿਹੜਾ 20-20, 22-22 ਹਜ਼ਾਰ ਰੁਪਏ ਦਾ, 23,000 ਦਾ ਘਾਟਾ ਜਿਹੜਾ ਉਹ ਮਹੀਨੇ ਦਾ ਪੈ ਰਿਹਾ। ਹੁਣ ਸਾਥੀਓ, ਕੋਸ਼ਿਸ਼ ਕੀਤੀ ਆ ਕਿ ਜਿਹੜੀ ਤੁਹਾਡੀ ਤਨਖਾਹ ਉਹ ਜਿਵੇਂ ਤੁਹਾਡੇ ਮੈਸੇਜ ਆਏ ਸੀ ਕਿ ਬਣਾ ਕੇ ਦੱਸੀ ਜਾਵੇ ਵੀ ਕਿੰਨਾ ਕਿੰਨਾ ਘਾਟਾ ਪੈ ਰਿਹਾ। ਮਾਸਟਰ ਕੇਡਰ ਦੀ ਗੱਲ ਕਰੀਏ, 13,220 ਰੁਪਏ ਪ੍ਰਤੀ ਮਹੀਨਾ ਘਾਟਾ। ਨਰਸਿੰਗ ਸਟਾਫ ਦੀ ਗੱਲ ਕਰੀਏ, ਜਿਨ੍ਹਾਂ ਦੀ ਵੀ 29,200 ਆ, ਉਹਨਾਂ ਨੂੰ 20,226 ਰੁਪਏ ਦਾ ਘਾਟਾ ਮਹੀਨੇ ਦਾ। ETT ਟੀਚਰਾਂ ਦੀ ਗੱਲ ਕਰੀਏ ਤਾਂ 12,955 ਰੁਪਏ ਮਹੀਨੇ ਦਾ ਘਾਟਾ। ਤੇ ਕਲਰਕ, ਪਟਵਾਰੀ, ਕਾਂਸਟੇਬਲ ਜਾਂ ਹੋਰ ਮਹਿਕਮੇ ਜਿਨ੍ਹਾਂ ਦੀ ਵੀ ਬੇਸਿਕ 19,900 ਆ, ਉਹਨਾਂ ਨੂੰ 45 ਤੋਂ ਜਿਹੜਾ 50,000 ਸੈਲਰੀ ਹੋਣੀ ਸੀ, ਉਹਨਾਂ ਦਾ ਵੀ 20-20, 22,000 ਰੁਪਈਆ ਜਿਹੜਾ ਉਹ ਮਹੀਨੇ ਦਾ ਘਾਟਾ। ਤੇ ਤੁਸੀਂ ਇਹਨੂੰ ਸਾਲ ਤੇ ਕੈਲਕੂਲੇਸ਼ਨ ਕਰ ਲਓ, ਉਸ ਤੋਂ ਬਾਅਦ ਜਿਹੜੀ ਤੁਹਾਡੀ 25 ਸਾਲ ਦੀ ਮੰਨ ਲਓ ਜੇ ਨੌਕਰੀ ਆ ਜਾਂ 20 ਸਾਲ ਦੀ ਨੌਕਰੀ ਆ, ਤੁਸੀਂ ਸਾਲ ਵਾਲੀ ਕੈਲਕੂਲੇਸ਼ਨ ਨੂੰ ਇੰਨਾ ਕਰ ਲਓ ਜੇ ਤੇ ਤੁਹਾਨੂੰ ਕਰੋੜਾਂ ਰੁਪਈਆਂ ਦਾ ਜਿਹੜਾ ਘਾਟਾ ਉਹ ਤੁਹਾਡੀ ਨੌਕਰੀ ਦੇ ਦਰਮਿਆਨ ਪੈਣ ਵਾਲਾ। ਇਹ ਤਾਂ ਸਿਰਫ ਆਪਾਂ ਨੈਟ ਸੈਲਰੀ ਦੇ ਘਾਟੇ ਦੀ ਗੱਲ ਕੀਤੀ ਹੈ। ਜੋ ਤੁਹਾਡਾ NPS ਦਾ ਪੈਸਾ ਜਿੰਨਾ ਵੱਧ ਕੱਟਿਆ ਜਾਣਾ ਸੀ ਉਹਦੀ ਗੱਲ ਕਰੀਏ ਤਾਂ 2-2, 4-4 ਹਜ਼ਾਰ ਰੁਪਈਆ ਮਹੀਨੇ ਦਾ ਹੋਰ ਇਹਦੇ ਨਾਲ ਜਿਹੜਾ ਰਲ ਜਾਣਾ ਤੇ ਤੁਹਾਡੀ ਮੰਨ ਕੇ ਚੱਲੋ ਵੀ 15-15, 20-20 ਹਜ਼ਾਰ ਰੁਪਈਆ ਹਰੇਕ ਮੁਲਾਜ਼ਮ ਨੂੰ ਉਹ ਘਾਟਾ ਪੈ ਰਿਹਾ। ਇਸ ਕਰਕੇ ਹੀ ਸਾਥੀਓ, ਤੁਹਾਨੂੰ ਪਤਾ ਸੰਘਰਸ਼ ਦਾ ਟਾਈਮ ਆ, ਆਪਾਂ ਨੂੰ ਇਹਦੇ ਵਾਸਤੇ ਵੱਡਾ ਸੰਘਰਸ਼ ਲੜਨਾ ਪਊਗਾ। ਸਾਥੀਓ, ਅਵੇਅਰ ਹੋਵੋ, ਆਪਦੇ ਨਾਲ ਦਿਆਂ ਨੂੰ ਵੀ ਅਵੇਅਰ ਕਰੋ, ਇਹ ਵੀਡੀਓ ਵੱਧ ਤੋਂ ਵੱਧ ਆਪਦੇ ਸਾਥੀਆਂ ਨਾਲ ਸ਼ੇਅਰ ਕਰੋ ਤਾਂ ਜੋ ਉਹ ਇਸ ਪ੍ਰਤੀ ਜਾਗਰੂਕ ਹੋ ਸਕਣ ਕਿ ਸਾਨੂੰ ਜਿਹੜਾ ਆਉਣ ਵਾਲੇ ਸਮੇਂ 'ਚ ਕਿੰਨਾ ਕਿੰਨਾ ਘਾਟਾ ਪੈ ਰਿਹਾ। ਪੁਰਾਣੇ ਮੁਲਾਜ਼ਮ ਜਿਹੜੇ ਸਾਡੇ ਤੋਂ 2 ਮਹੀਨੇ ਪਹਿਲਾਂ ਭਰਤੀ ਹੋਏ ਸੀ, 17 ਜੁਲਾਈ 20 'ਚ ਹੋਏ ਸੀ, ਤੇ ਇੱਕ ਦਿਨ ਵੀ ਅਸੀਂ ਭਾਵੇਂ ਬੇਸ਼ੱਕ ਉਸ ਤੋਂ ਬਾਅਦ ਭਰਤੀ ਹੋਏ ਹਾਂ, ਤਾਂ ਸਾਨੂੰ ਇੰਨਾ ਇੰਨਾ ਘਾਟਾ ਜੋ ਸਾਡੇ ਤੇ ਨਾ ਹੀ ਸੈਂਟਰ ਦਾ ਸਕੇਲ ਆ ਤੇ ਨਾ ਹੀ ਪੰਜਾਬ ਦਾ ਪੇ ਸਕੇਲ ਲਾਗੂ ਆ। ਇਸ ਕਰਕੇ ਵੱਡੀ ਲੜਾਈ ਲੜਨ ਦੀ ਲੋੜ ਆ ਸਾਥੀਓ। ਆਪਦੇ ਸਾਥੀਆਂ ਨਾਲ ਜਾਗਰੂਕ ਕਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕੋਈ ਹੋਰ ਡਾਊਟ ਆ ਤਾਂ ਤੁਸੀਂ ਫੋਨ ਜਾਂ ਮੈਸੇਜ ਕਰਕੇ ਪੁੱਛ ਸਕਦੇ ਆ। ਬਹੁਤ ਬਹੁਤ ਧੰਨਵਾਦ। ਉਮੀਦ ਆ ਕਿ ਤੁਸੀਂ ਜਿਹੜਾ ਇਹਦੇ ਵਾਸਤੇ ਜਾਗਰੂਕ ਹੋਵੋਗੇ ਤੇ ਆਪਦੇ ਹੱਕਾਂ ਦੀ ਗੱਲ ਕਰਨੀ ਸ਼ੁਰੂ ਕਰੋਗੇ। ਬਹੁਤ ਧੰਨਵਾਦ ਜੀ। ਇਹੀ ਬੇਨਤੀ ਹੈ ਕਿ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਨਾਲ ਜੁੜੋ ਤੇ ਵੱਧ ਤੋਂ ਵੱਧ ਸਾਥੀਆਂ ਨੂੰ ਜਾਗਰੂਕ ਕਰੋ। ਬਹੁਤ ਧੰਨਵਾਦ।